ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਮੈਂ ਬਣਾਉਣ ਲੱਗੀ ਹਾਂ ਪੀਜ਼ਾ, ਉਹ ਵੀ ਫਸਟ ਟਾਈਮ, ਤੇ ਤੁਹਾਨੂੰ ਵੀ ਨਾਲ ਨਾਲ ਦਿਖਾਉਂਦੇ ਹਾਂ ਕਿਉਂਕਿ ਬੱਚੇ ਆਂਦੇ ਸੀ ਵਲੌਗ ਬਣਾਇਓ। ਤੇ ਆ ਮੈਂ ਥੋੜ੍ਹਾ ਜਿਹਾ ਕੋਸੇ ਜਿਹੇ ਪਾਣੀ 'ਚ ਖੰਡ ਇੱਕ ਚਮਚ ਘੋਲੀ ਆ, ਬਸ ਇੱਕੋ ਚਮਚ ਹੀ ਪਾਉਣੀ ਆ, ਜ਼ਿਆਦਾ ਨਹੀਂ, ਇਹ ਕੋਸਾ ਜਿਹਾ ਹੋਣਾ ਚਾਹੀਦਾ। ਤੇ ਆਹ ਵਿੱਚ ਮੈਂ 2 ਚਮਚ ਈਸਟ ਪਾ ਦਿੱਤੀ ਆ ਉਹਦੇ ਵਿੱਚ, ਤੇ ਇਹਨੂੰ ਆਪਾਂ 2-3 ਮਿੰਟ ਵਾਸਤੇ ਰੱਖ ਲੈਣਾ ਵਾ। ਤੇ 2-3 ਮਿੰਟਾਂ ਦੇ ਵਿੱਚ ਈਸਟ ਇੱਦਾਂ ਫੁੱਲ ਜਾਣੀ ਆ। ਜੇ ਨਹੀਂ ਫੁੱਲਦੀ, ਇਹਦਾ ਮਤਲਬ ਤੁਹਾਡੀ ਐਕਟਿਵ ਨਹੀਂ ਹੋਈ। ਤੇ ਆਹ ਵੇਖੋ, ਬੜੀ ਵਧੀਆ ਐਕਟਿਵ ਹੋਈ, ਫੁੱਲ ਗਈ ਆ। ਹੁਣ ਮੈਂ 2 ਕੁ ਕੌਲੀਆਂ ਆਟੇ ਦੀਆਂ ਲੈ ਕੇ ਤੇ ਉਹਦੇ ਵਿੱਚ ਨੂੰ ਈਸਟ ਵਾਲੇ ਪਾਣੀ ਨੂੰ ਪਾ ਦਾਂਗੇ। ਤੇ ਆਹ ਵੇਖੋ, ਹੁਣ ਮੈਂ ਇਹਨੂੰ ਫਿਰ ਇੰਝ ਕਰਾਂਗੇ ਵੀ ਇਹਨੂੰ ਆਟੇ ਨੂੰ ਚੰਗੀ ਤਰ੍ਹਾਂ ਆਪਾਂ ਗੁੰਨ ਲਾਂਗੇ। ਪਹਿਲਾਂ ਈਸਟ ਵਾਲਾ ਜਿਹੜਾ ਪਾਣੀ ਆ, ਇਹਨੂੰ ਸਾਰੇ ਆਟੇ 'ਚ ਮਿਕਸ ਕਰਨਾ ਵਾ। ਤੇ ਮੈਂ ਇੱਥੇ ਇੱਕ ਗਲਤੀ ਕਰ ਲਈ ਸੀਗੀ ਕਿ ਮੈਂ ਨਮਕ ਨਹੀਂ ਪਾਇਆ। ਫਿਰ ਮੈਨੂੰ ਥੋੜ੍ਹੇ ਚਿਰ ਬਾਅਦ ਯਾਦ ਆਇਆ ਤੇ ਫਿਰ ਮੈਂ ਨਮਕ ਵੀ ਵਿੱਚ ਮਿਕਸ ਕਰ ਲਿਆ ਸੀਗਾ, ਅੱਧਾ ਕੁ ਚਮਚ ਕੀਤਾ ਆ। ਪਹਿਲਾਂ ਆਪਾਂ ਈਸਟ ਵਾਲੇ ਪਾਣੀ ਨੂੰ ਐਨ ਚੰਗੀ ਤਰ੍ਹਾਂ ਸਾਰੇ ਆਟੇ ਨਾਲ ਮਿਕਸ ਕਰ ਲਾਂਗੇ। ਫਿਰ ਆਪਾਂ ਕੋਸੇ ਕੋਸੇ ਪਾਣੀ ਦੇ ਨਾਲ ਹੀ ਸਾਰਾ ਆਟਾ ਗੁੰਨਣਾ ਵਾ। ਆਟਾ ਮੁੱਕੀਆਂ ਮਾਰ ਮਾਰ ਕੇ ਨਹੀਂ ਜ਼ਿਆਦਾ ਗੁੰਨਣਾ, ਜ਼ਿਆਦਾ ਇੱਦਾਂ ਮਲ ਮਲ ਕੇ ਗੁੰਨਣਾ ਵਾ। ਤੇ ਇੱਥੇ ਮੈਂ ਇੱਕ ਹੱਥ ਨਾਲ ਡਈ ਸੀ ਵੀਡੀਓ ਬਣਾਉਣ ਤੇ ਇੱਕ ਹੱਥ ਨਾਲ ਗੁੰਨਿਆ ਨਹੀਂ ਸੀ ਜਾਣ ਡਿਆ। ਤੇ ਆਹ ਥੋੜ੍ਹਾ ਮੈਂ ਡਈ ਸੀ ਕਰਨ, ਮਤਲਬ ਕਿ ਕੈਮਰਾ ਸੈੱਟ ਕਰਕੇ ਆਪ ਹੀ ਮਾੜਾ ਮੋਟਾ ਜਿਹਾ, ਤੇ ਪਰ ਆਹ ਚੰਗੀ ਤਰ੍ਹਾਂ ਹੋਇਆ ਨਹੀਂ ਮੇਰੇ ਕੋਲੋਂ। ਮੈਂ ਮਤਲਬ ਕਿ ਪਤਾ ਨਹੀਂ ਲੱਗਦਾ ਕਿ ਕਿੱਥੇ ਕੁ ਜੇ ਕੈਮਰਾ ਜੇ ਰੱਖੀਏ, ਕਿਉਂਕਿ ਟਰਾਈਪੋਡ ਨਹੀਂ ਹੈਗਾ ਅਜੇ। ਤੇ ਆਹ ਵੇਖੋ, ਹੁਣ ਮੈਂ ਕੀਤਾ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਸੈੱਟ। ਇੱਦਾਂ ਆਪਾਂ ਆਟਾ ਮਲਣਾ ਵਾ। ਇਹ ਥੋੜ੍ਹਾ ਪਹਿਲਾਂ ਤਾਂ ਚਿਪਕਦਾ, ਪਰ ਬਾਅਦ ਵਿੱਚ ਸੈੱਟ ਹੋ ਜਾਂਦਾ, ਕੋਈ ਗੱਲ ਨਹੀਂ, ਇੰਨੇ ਨਹੀਂ ਆ। ਬਾਅਦ ਵਿੱਚ ਲਾਸਟ ਵਿੱਚ ਇਹਨੂੰ ਆਪਾਂ ਥੋੜ੍ਹਾ ਜਿਹਾ ਘਿਓ ਲਾ ਕੇ ਤੇ ਫਿਰ ਆਪਾਂ ਇਹਨੂੰ ਮਲਾਂਗੇ। ਬਸ ਇੱਦਾਂ ਇਹਨੂੰ ਖਿੱਚ ਖਿੱਚ ਕੇ, ਕਿਉਂਕਿ ਜਿਹੜਾ ਪੀਜ਼ਾ ਵਾਲਾ ਬੈਟਰ ਹੁੰਦਾ ਵਾ, ਆਟਾ ਹੁੰਦਾ, ਉਹ ਇੱਦਾਂ ਹੀ ਮਲਿਆ ਜਾਂਦਾ ਵਾ। ਜੇ ਆਪਾਂ ਉਹਨੂੰ ਜ਼ਿਆਦਾ, ਨਾ ਇਹ ਜ਼ਿਆਦਾ ਸਖਤ ਹੋਣਾ ਚਾਹੀਦਾ, ਨਾ ਇਹ ਜ਼ਿਆਦਾ ਸੋਫਟ ਹੀ ਹੋਣਾ ਚਾਹੀਦਾ ਵਾ। ਤੇ ਪਾਣੀ ਦੀ ਵੀ ਜ਼ਿਆਦਾ ਵਰਤੋਂ ਨਹੀਂ, ਬਸ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਫਿਰ ਆਪਾਂ ਯੂਜ਼ ਕਰਨਾ ਇਹਨੂੰ। ਇੱਦਾਂ ਬਸ ਇਹਨੂੰ ਮਲੀ ਜਾਣਾ ਹੁਣ। ਜਿੰਨਾ ਜ਼ਿਆਦਾ ਇਹਨੂੰ ਮਲਿਆ ਜਾਏਗਾ, ਓਨਾ ਜ਼ਿਆਦਾ ਇਹ ਵਧੀਆ ਬਣੂਗਾ। ਆ ਹੁਣ ਬਸ ਮੈਂ ਇਹਨੂੰ ਘਿਓ ਲਾ ਦੇਣਾ ਥੋੜ੍ਹਾ ਜਿਹਾ, ਘਿਓ, ਰਿਫਾਇੰਡ, ਜੋ ਵੀ ਤੁਹਾਡਾ ਦਿਲ ਕਰਦਾ, ਇਹ ਲਗਾ ਕੇ ਤੇ ਇਹਨੂੰ ਬਸ ਆਪਾਂ ਹੁਣ ਰੱਖ ਦੇਣਾ ਵਾ। ਬਾਕੀ ਤੁਸੀਂ ਆਪ ਹੀ ਅੱਗੇ ਵੇਖ ਲਿਓ ਕਿ ਕਿੱਦਾਂ ਵਾ ਇਹਨੂੰ। ਆ ਬਸ ਹੁਣ ਘਿਓ ਲਾ ਕੇ।
ਇਹ ਜਦੋਂ ਆਪੇ ਹੀ ਗੁੱਝ ਗਿਆ ਆਟਾ, ਇਹ ਇੱਕ ਤੇ ਚਿਪਕਣੋਂ ਹਟ ਜਾਣਾ। ਵੇਖੋ, ਜਿਉਂ ਜਿਉਂ ਆਪਾਂ ਮਲੀ ਜਾਂਦੇ ਇਹਨੂੰ, ਤਿਉਂ ਤਿਉਂ ਇਹਨੇ ਚਿਪਕਣਾ ਛੱਡ ਦੇਣਾ ਵਾ। ਬਸ ਆਹ ਵੇਖੋ, ਬਿਲਕੁਲ ਹੱਥਾਂ ਨਾਲ ਹੁਣ ਇਹ ਚਿਪਕਣ ਨਹੀਂ ਡਿਆ ਵੀ। ਬਸ ਆਹ ਵੇਖੋ, ਐਨ ਸੌਫਟ ਹੋ ਗਿਆ ਮਲਾਈ ਵਰਗਾ। ਹੁਣ ਆਪਾਂ ਇੱਦਾਂ ਇਹਨੂੰ ਨਾ ਗੋਲ ਜਿਹਾ ਕਰਕੇ, ਤਾਂ ਕਿ ਇਹਦੇ ਜਿਹੜੇ ਆ ਸਾਈਡਾਂ ਵਾ ਸਾਰੀਆਂ ਬੈਕ ਸਾਈਡ ਤੇ ਕਰਕੇ, ਤੇ ਆ ਇੱਦਾਂ ਕਰਕੇ ਇਹਨੂੰ ਉੱਪਰੋਂ ਬਿਲਕੁਲ ਗੋਲ ਜਿਹਾ ਕਰਕੇ ਤੇ ਘਿਓ ਲਾ ਕੇ ਇਹਨੂੰ ਆਪਾਂ ਥੋੜ੍ਹੇ ਟਾਈਮ ਲਈ ਰੱਖ ਲੈਣਾ ਹੁਣ।
ਆ ਵੇਖੋ ਜੀ, ਹੁਣ ਮੈਂ ਡੋ ਰੱਖ ਦਿੱਤਾ ਵਾ ਤੇ ਇਹਨੂੰ ਹੁਣ ਆਪਾਂ ਰੱਖਣਾ ਵਾ ਕਿਸੇ ਜਿੱਦਾਂ ਥੋੜ੍ਹੀ ਜਿਹੀ, ਮਤਲਬ ਕਿ ਜਿੱਥੇ ਥੋੜ੍ਹੀ ਹੀਟ ਹੋਵੇ। ਜਿੱਦਾਂ ਅੱਜ ਬਾਹਰ ਮੌਸਮ ਬਹੁਤ ਠੰਡਾ ਵਾ ਤੇ ਅੱਜ ਇਹ ਬਾਹਰ ਨਹੀਂ, ਇਹਨੂੰ ਫਰਮੈਂਟ ਕਰਨਾ ਸੀ, ਮਤਲਬ ਕਿ ਇਹਦਾ ਡਬਲ ਹੋ ਜਾਣਾ ਵਾ। ਆ ਸਾਰੇ ਦੇਖ ਲਓ, ਇੰਨਾ ਵਾ। ਤਾਂ ਹੁਣ ਵੇਖੋ ਕੀ ਬਣਦਾ ਇਹਦਾ, ਕਿਉਂਕਿ ਮੈਂ ਵੀ ਫਸਟ ਟਾਈਮ ਹੀ ਟਰਾਈ ਕੀਤਾ ਵਾ। ਤੇ ਇਹਨੂੰ ਹੁਣ ਆਪਾਂ ਕਿਤੇ ਕਿਸੇ ਕੱਪੜੇ 'ਚ ਲਪੇਟ ਕੇ ਤੇ ਰੱਖ ਦਿੰਨੇ ਆ। ਇਹਨੂੰ ਇਗਨੋਰ ਕਰਿਓ, ਇਹ ਡੰਗਰਾਂ ਨੂੰ ਪਾਉਣੇ ਆ। ਤੇ ਇਹਨੂੰ ਮੈਂ ਰੱਖਦੀ ਆ ਹੁਣ। ਪਹਿਲਾਂ ਤੇ ਮੈਂ ਇਹਦੀ ਕੋਈ ਪਲੇਸ ਲੱਭਾਂ ਜਿੱਥੇ ਕਿ ਕੋਈ ਛੇੜੇ ਨਾ। ਜੀ ਆਪਣੇ ਪੰਜਾਬੀ ਕੋਈ ਨਾ ਕੋਈ ਜੁਗਾੜ ਲਾ ਹੀ ਲੈਂਦੇ ਆ, ਤੇ ਮੈਂ ਵੀ, ਮੈਨੂੰ ਹੋਰ ਤੇ ਕੋਈ ਨਿੱਘੀ ਜਗ੍ਹਾ ਲੱਭੀ ਨਹੀਂ, ਤੇ ਮੈਂ ਕੱਪੜੇ ਵਾਲੀ ਅਲਮਾਰੀ ਦੇ ਅੰਦਰ ਹੀ ਨਾ ਇਹਨੂੰ ਰੱਖ ਦਿੱਤਾ ਵਾ। ਤੇ ਹੁਣ ਇਹਨੂੰ 2 ਘੰਟੇ ਵਾਸਤੇ ਆਪਾਂ ਰੈਸਟ ਕਰਨ ਦੇਣੀ ਆ। ਆਹ ਵੇਖ ਲਓ ਜੀ, ਪੂਰੇ 12 ਵਜੇ ਆ ਤੇ ਆਪਾਂ ਹੁਣ ਇਹਨੂੰ ਕਿੰਨੇ ਵਜੇ, 2 ਵਜੇ ਵੇਖਾਂਗੇ ਇੱਕ ਵਾਰੀ ਵੀ ਇਹਦਾ ਕੀ ਬਣਿਆ ਵਾ। ਉਹ ਤੋਂ ਪਹਿਲਾਂ ਆਪਾਂ ਇਹਦਾ ਬਾਰ-ਬਾਰ ਢੱਕਣ ਨੀਗਾ ਚੁੱਕਣਾ। ਆ ਇੱਥੇ ਗਿਆ ਸਮਾਨ ਫੈਲ, ਤੇ ਮੈਂ ਇਹਨੂੰ ਹੁਣ ਸਮੇਟ ਲਾਂ ਤੇ ਫਿਰ 2 ਵਜੇ ਵੇਖਨੇ ਆ। ਤੇ ਬਾਰ-ਬਾਰ ਉਹਦੇ ਉੱਤੋਂ ਆਪਾਂ ਢੱਕਣ ਨੀਗਾ ਚੁੱਕਣਾ, ਕਿਉਂਕਿ ਜੇ ਬਾਰ-ਬਾਰ ਆਪਾਂ ਢੱਕਣ ਚੁੱਕਾਂਗੇ ਨਾ, ਤੇ ਫਿਰ ਉਹਦੇ ਅੰਦਰ ਜਿਹੜੀ ਗਰਮੈਸ਼ ਬਣੀ ਹੁੰਦੀ ਆ, ਉਹ ਮਤਲਬ ਕਿ ਖਤਮ ਹੋ ਜਾਣੀ ਆ। ਤੇ ਇਸ ਕਰਕੇ ਆਪਾਂ ਹੁਣ ਇਹਨੂੰ 2 ਵਜੇ ਵੇਖਾਂਗੇ ਵੀ ਇਹਦਾ ਕੀ ਬਣਿਆ ਵਾ। ਹਾਂਜੀ ਜੀ, ਆ ਦੇਖੋ, ਟਾਈਮ ਹੁਣ ਹੋ ਗਿਆ 2 ਦਾ, ਤੇ ਹੁਣ ਅਸੀਂ ਇੱਕ ਵਾਰੀ ਜਾ ਕੇ ਵੇਖਦੇ ਆ ਵੀ ਕੀ ਬਣਿਆ ਉਹਦਾ। ਤਾਂ ਵੇਖਾਂ, ਹੁਣ ਬਾਹਰ ਕੱਢ ਲੈਂਦੀ ਆ। ਓ ਆ ਵੇਖੋ, ਡਬਲ ਹੋ ਗਿਆ, ਡਬਲ ਹੋ ਗਿਆ। ਆਹ ਵੇਖੋ, ਬਹੁਤ ਹੀ ਜ਼ਿਆਦਾ ਵਧੀਆ ਫਰਮੈਂਟ ਹੋਇਆ। ਪਰ ਹੁਣ ਗੱਲ ਇਹ ਆ ਵੀ ਇੱਕ ਵਾਰੀ ਇਹਨੂੰ ਫੇਰ ਮਾੜਾ ਜਿਹਾ ਮਲ ਕੇ ਤੇ ਇੱਥੇ ਰੱਖ ਦਿੰਨੇ ਆ ਫੇਰ, ਕਿਉਂਕਿ ਅਜੇ ਇੱਕ ਤੇ ਲਾਈਟ ਨਹੀਂ ਆਉਣ ਡਈ ਅੱਜ ਸਵੇਰ ਦੀ, ਤੇ ਜਦੋਂ ਲਾਈਟ ਆਊਗੀ ਫਿਰ ਬਣਨਾ ਤੇ ਉਦੋਂ ਹੀ ਆ। ਤੇ ਇਹਨੂੰ ਆਪਾਂ ਇੱਕ ਵਾਰੀ ਫੇਰ ਸੌਫਟ ਸੌਫਟ ਹੱਥਾਂ ਦੇ ਨਾਲ ਆਹ ਵੇਖੋ ਕਿੰਨਾ ਵਧੀਆ ਜਾਲੀਦਾਰ ਬਣਿਆ। ਆਹ ਵੇਖੋ, ਇਹਦਾ ਜਿਹੜਾ ਬਣਾਵਾਂਗੇ ਆਪਾਂ ਆਪਣਾ ਡੋ ਵੀ, ਉਹ ਬਹੁਤ ਹੀ ਜ਼ਿਆਦਾ ਸੌਫਟ, ਮਤਲਬ ਕਿ ਜਾਲੀਦਾਰ ਤੇ ਵਧੀਆ ਬਣੂਗਾ। ਆਹ ਵੇਖੋ, ਬਸ ਇਹਨੂੰ ਇੱਕ ਵਾਰੀ ਫੇਰ ਹੁਣ ਇਦਾਂ ਕਰਕੇ ਤੇ ਇੱਥੇ ਰੱਖ ਦਾਂਗੇ। ਮੈਂ ਰੱਖ ਲਾਂ ਹੁਣ, ਇੱਕ ਹੱਥ ਨਾਲ ਕੰਮ ਨਹੀਂ ਹੋਣ ਡਿਆ। ਲਓ ਜੀ, ਆਪਾਂ ਇਹਨੂੰ ਇੱਕ ਵਾਰੀ ਫੇਰ ਹੁਣ ਕਰਕੇ ਇਕੱਠਾ ਤੇ ਰੱਖ ਦਿੱਤਾ ਵਾ। ਇਹਨੂੰ ਆਪਾਂ ਫੇਰ ਹੁਣ ਉੱਥੇ ਅਲਮਾਰੀ 'ਚ ਰੱਖ ਦਿੰਨੇ ਆ। ਤੇ ਜਦੋਂ ਵੀ ਹੁਣ ਲਾਈਟ ਆਊਗੀ, ਹੁਣ ਅੱਧੇ ਘੰਟੇ ਨੂੰ, ਘੰਟੇ ਨੂੰ, ਉਸ ਤਰ੍ਹਾਂ ਦੇ ਬਾਅਦ ਵਿੱਚ ਫੇਰ 2 ਘੰਟੇ ਇਹਨੂੰ ਰੱਖਿਆ ਜਾਵੇ ਤੇ ਫਿਰ ਤੇ ਬਹੁਤ ਹੀ ਜ਼ਿਆਦਾ ਵਧੀਆ ਬਣਦਾ ਵਾ। ਇੱਦਾਂ ਆਪਾਂ ਬ੍ਰੈਡ ਵੀ ਬਣਾ ਸਕਦੇ ਹਾਂ। ਤੇ ਫਿਰ ਲਾਈਟ ਆਊਗੀ ਤੇ ਫਿਰ ਆਪਾਂ ਇਹਦਾ ਕੁਛ ਵੀ ਹੁਣ ਕਰਾਂਗੇ। ਮੈਂ ਇਹਨੂੰ ਫਿਰ ਉੱਥੇ ਰੱਖਦਾ। ਇਹਨੂੰ ਚੰਗੀ ਤਰ੍ਹਾਂ ਕਵਰ ਕਰ ਦਿੰਦੇ ਤਾਂ ਕਿ ਇੱਕ ਵਾਰੀ ਫਿਰ ਚੰਗੀ ਤਰ੍ਹਾਂ ਫਰਮੈਂਟ ਹੋ ਜੇ। ਲਓ ਜੀ। ਹਾਂਜੀ, ਤੇ ਲਾਈਟ ਆ ਗਈ ਸੀਗੀ ਹੁਣ। ਤੇ ਆ ਮੈਂ ਇੱਧਰ ਆਪਣਾ ਏਅਰ ਫਰਾਇਰ ਰੱਖ ਦਿੱਤਾ ਆਪਣਾ ਗਰਮ ਹੋਣ ਦੇ ਲਈ। 200 ਡਿਗਰੀ ਤੇ ਰੱਖਿਆ ਵਾ ਤੇ 5 ਮਿੰਟ ਲਈ ਰੱਖਿਆ ਸੀਗਾ, 2 ਮਿੰਟ ਹੋ ਗਏ ਆ। ਤੇ ਜਿੰਨੀ ਦੇਰ ਤੱਕ ਇਹ ਗਰਮ ਹੋਣ ਡਿਆ ਵਾ, ਓਨੀ ਦੇਰ ਤੱਕ ਅਸੀਂ ਆਪਣੀਆਂ ਸਬਜ਼ੀਆਂ ਸੁਬਜ਼ੀਆਂ ਕੱਟ ਲਾਂਗੇ। ਸ਼ਿਮਲਾ ਮਿਰਚ ਬੀਬੀ ਵੇਖਣ ਗਏ, ਜੇ ਤੇ ਹੋਣਗੀ ਠੀਕ ਆ। ਤੇ ਟਮਾਟਰ, ਪਿਆਜ਼, ਹਰੀ ਮਿਰਚ ਇਹੋ ਹੀ ਪਾਵਾਂਗੇ ਅਜੇ ਤੇ। ਫਿਰ ਹੋਰ ਵੈਜੀਟੇਬਲ ਮੀਨਜ਼ ਕਿ ਮੈਂ ਰੂਪ ਦੇ ਪਾਪਾ ਨੂੰ ਕਿਹਾ ਸੀਗਾ ਤੇ ਉਹ ਅਜੇ ਤੱਕ ਘਰ ਹੀ ਨਹੀਂ ਪਹੁੰਚੇ ਤੇ ਰੂਪ ਹੋਣੀ ਆਉਣ ਵਾਲੇ ਸਕੂਲ ਤੋਂ। ਜਿੰਨੀ ਦੇਰ ਤੱਕ ਉਹ ਆਉਂਦੇ, ਓਨੀ ਦੇਰ ਤੱਕ ਇੱਕ ਤੇ ਬਣਾ ਕੇ ਵੇਖੀਏ ਕੀ ਬਣਦਾ। ਓਨੇ ਤੱਕ ਮੈਂ ਸਬਜ਼ੀਆਂ ਚੀਰ ਲਾਂ ਹੁਣ। ਜੀ ਸਾਡਾ ਓਵਨ ਵੀ ਪ੍ਰੀ ਹੀਟ ਹੋ ਗਿਆ ਵਾ ਤੇ ਹੁਣ ਆਪਾਂ ਇਹਦੇ ਉੱਤੇ ਦੇਸੀ ਜੁਗਾੜ, ਦੇਸੀ ਨਹੀਂ, ਮਤਲਬ ਕਿ ਗੋਲਾਈ 'ਚ ਜਿੱਦਾਂ ਵੀ ਚੌਰਸ ਬਣੂਗਾ। ਤੇ ਆਹ ਵੇਖੋ, ਸੈਕਿੰਡ ਟਾਈਮ 'ਚ ਹੀ ਸਾਡਾ ਇੰਨਾ ਹੋ ਗਿਆ ਵਾ, ਇਹ ਫੁੱਲ ਗਿਆ। ਹੁਣ ਮੈਂ ਇਹਨੂੰ ਇਹਦੇ ਉੱਤੇ ਫੁਲਾਉਣੀ ਆ ਤੇ ਫਿਰ ਮੈਂ ਤੁਹਾਨੂੰ ਦੱਸਦੀ ਹੁਣ, ਕਿਉਂਕਿ ਮੈਂ ਇਕੱਲੀ ਆ। ਹੁਣ ਜੇ ਲਾਗੇ ਕੋਈ ਹੁੰਦਾ ਤੇ ਫਿਰ ਉਹ ਫੜ ਲੈਂਦਾ ਫੋਨ। ਹੁਣ ਇੱਕ ਹੱਥ ਨਾਲ ਫੋਨ ਫੜਨਾ ਨਹੀਂ, ਥੋੜਾ ਮੁਸ਼ਕਲ, ਇਸ ਕਰਕੇ ਮੈਂ ਜਲਦੀ ਜਲਦੀ ਇਹਨੂੰ ਲਾ ਲਾਂ। ਆਹ ਵੇਖੋ ਜੀ, ਮੈਂ ਜਲਦੀ ਜਲਦੀ ਨਾਲ ਦੇਸੀ ਤਰੀਕੇ ਨਾਲ ਫੁਲਾ ਲਿਆ, ਜਿੱਧਰ ਨੂੰ ਵੀ ਫੈਲਦਾ, ਖਾਣਾ ਹੀ ਆ ਆਪ ਹੀ। ਤੇ ਇਹਦੇ ਵਿੱਚ ਇਦਾਂ ਨਾ ਅਸੀਂ ਥੋੜੇ ਥੋੜੇ ਸ਼ੇਕ ਕਰਨੇ ਆ, ਜਿੱਦਾਂ ਆਹ ਮੈਂ ਕਰਦ ਦੇ ਨਾਲ ਹੀ ਕਰ ਦਿੱਤੇ ਆ, ਤਾਂ ਕਿ ਇਹ ਜਦੋਂ ਓਵਨ 'ਚ ਜਾਵੇ ਤੇ ਫੁੱਲੇ ਨਾ। ਜੇ ਫੁੱਲ ਗਿਆ ਤੇ ਇਹਦੇ ਉੱਤੇ ਜੋ ਵੀ ਕੁਝ ਹੋਇਆ, ਇਹ ਥੱਲੇ ਡੁੱਲ ਜਾਣਾ ਵਾ। ਇਸ ਕਰਕੇ ਆਪਾਂ ਇਹਦੇ ਵਿੱਚ ਇਦਾਂ ਦਾ ਕਰਨਾ ਬਹੁਤ ਜ਼ਰੂਰੀ ਆ।
ਮੇਰਾ ਅੱਜ ਜਨਮ ਦਿਨ ਹੈ।
ਤੇ ਰੂਪ ਆ ਗਈ ਸਕੂਲੋਂ ਤੇ ਮਨਜੋਤ ਸਿੰਘ ਵੀ ਆ ਗਿਆ।
ਸਾਰਿਆਂ ਨੂੰ।
ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਤੇ ਕੀ ਬਣਨ ਡਿਆ ਅੱਜ?
ਪੀਜ਼ਾ।
ਪੀਜ਼ਾ, ਪੀਜ਼ਾ। ਤੇ ਪੀਜ਼ਾ ਬੇਕ ਹੋ ਗਿਆ ਵਾ, 8 ਮਿੰਟ ਰਹਿ ਗਏ ਵਾਸਤੇ। ਆਹ ਵੇਖੋ, ਬਿਲਕੁਲ ਐਨ ਬਰਾਊਨ ਹੋ ਗਿਆ। ਤੇਰਾ ਇੱਕ ਵਾਰੀ ਕੱਢ ਕੇ ਵੇਖ ਲੈਨੇ ਆ, ਜ਼ਿਆਦਾ ਨਾ ਹੋ ਜੇ। ਔਰ ਉਹ ਲਾਈਟ ਔਨ ਕਰ ਪਹਿਲਾਂ ਤੇ।
ਬਣ ਗਿਆ।
ਵੇਖਨੇ ਚੈੱਕ ਕਰਕੇ।
ਵੈਸੇ ਗਾਇਸ, ਜਦੋਂ ਕੱਲ ਆਇਆ ਸੀ ਨਾ, ਉਦੋਂ ਪਤਾ ਹੀ ਨਹੀਂ ਲੱਗਣਾ ਕਿਹੜੇ ਬਟਨ ਨੂੰ ਦੱਬਣਾ ਵਾ।
ਕਿਹੜੇ ਬਟਨ ਨੂੰ ਨੱਪਣਾ ਵਾ ਤੇ ਇਹਨੂੰ ਕੱਢਣਾ ਵਾ। ਤੇ ਉਹ ਲਿਆ ਰੂਪ ਹੈ ਉਹ ਫੜ ਕੇ।
ਹੈਂਡ ਗਲਵਸ ਕਿੱਥੇ ਆ?
ਨਹੀਂ, ਉਹ ਨਹੀਂ ਗੇ ਇੰਨੇ ਵਧੀਆ, ਮੈਂ ਕੱਲ ਵੇਖਿਆ ਹੀ ਫੜ ਕੇ ਆ, ਥੋੜੇ ਲੱਗਦੇ ਆ।
ਕਿੱਥੇ ਆ?
ਆਵੇ।
ਅੱਛਾ।
ਜਾ ਉਹ ਪੌਣਾ ਫੜ ਕੇ ਲਿਆ। ਉਹ ਕੀ?
ਕਰ ਲਓ ਨਾ।
ਇਹਦੇ ਨਾਲ ਨਹੀਂ ਪੁੱਤ, ਫਿਰ ਨਾਲ ਚਿਪਕ ਜੂਗਾ।
ਮੈਂ ਖਾਣਾ ਹੋ ਗਿਆ ਹੀ ਹੋਣਾ ਵਾ।
ਵੇਖ ਲੈਨੇ ਨਾ ਇੱਕ ਵਾਰੀ ਥੱਲੇ, ਉਹ ਜਿਹੜਾ ਬ੍ਰੈਡ ਵਾ ਉਹ ਸਾਡਾ ਕੱਚਾ ਨਾ ਰਹਿ ਗਿਆ ਹੋਵੇ।
ਕਿੰਨੇ ਮਿੰਟ ਦਾ ਟਾਈਮਰ ਲਾਇਆ ਸੀ ਵੈਸੇ?
ਮੈਂ ਪੀਜ਼ੇ ਦਾ ਲਾਤਾ ਸੀਗਾ ਤੇ ਪੀਜ਼ੇ ਦਾ 20 ਮਿੰਟਾਂ ਦਾ ਹੀ ਆਇਆ ਸੀਗਾ।
ਤੇ 20 ਮਿੰਟਾਂ ਦਾ ਤਾਂ।
ਤੂੰ ਪਰਾਂ ਹੋ ਜਾ ਮੈਡਮ, ਪਰਾਂ ਹੋ ਜਾ ਰੂਪ, ਗਰਮ ਹੁੰਦਾ ਪੁੱਤ।
ਹੋ ਗਿਆ ਹੋਣਾ ਵਾ।
ਦੇਖਦੇ ਆ।
ਹੋ ਗਿਆ।
ਇਹ ਕੀ ਬਣਾਉਂਦਾ ਜੀ? ਇਹ ਆਂਡੇ ਪਾਏ ਨੇ?
ਹਾਂਜੀ।
ਹਨਾ?
ਹਾਂਜੀ।
ਹਾਂ, ਪਾਏ ਆ।
ਤੂੰ ਖਾਣਾ ਆਂਡੇ?
ਅਮਾ, ਥੱਲੇ ਕੂਲਾ ਕੂਲਾ ਕਿਉਂ?
1 ਮਿੰਟ, 2 ਮਿੰਟ ਸਟੀਮ ਲਾ ਲੈਨੇ ਹੋਰ।
ਕਿਉਂ? ਸਹੀ ਸਗੋਂ ਕੂਲਾ ਕੂਲਾ ਖਾਧਾ ਵੀ ਜਾਂਦਾ ਵਾ।
ਥੱਲੇ ਥੋੜਾ ਸੌਫਟ ਵਾ, ਜੇ ਆਟਾ ਵਿੱਚੋਂ ਕੱਚਾ ਕੱਚਾ ਨਾ ਨਾ ਆਵੇ।
ਨਹੀਂ ਹੁੰਦਾ।
ਕਿਉਂਕਿ ਫਸਟ ਟਾਈਮ ਅਸੀਂ ਟਰਾਈ ਕੀਤਾ ਵਾ।
ਉਹ ਬਣਾਉਣੇ ਨੇ ਕੜਾਈ ਵਿੱਚ, ਕੜਾਈ ਵਿੱਚ ਤੇ ਬਣਾਉਣੇ ਨੇ। ਦੇਖੋ ਹਾਂ।
ਹਾਂ, ਕੱਚਾ ਕੱਚਾ, ਥੋੜਾ ਕੱਚਾ ਵਾ।
ਕੁਝ ਪਾਇਆ?
ਕੱਚਾ ਕੱਚਾ।
ਥੋੜਾ ਜਿਹਾ।
ਮੈਨੂੰ ਵੀ ਤਾਂ ਫਿਰ ਦੇ ਦੀ ਵਿੱਚ ਇੱਕ ਬੁਲਕਾ।
ਮੈਂ ਵੀ ਇੱਧਰ ਵੀ ਪਾਇਆ।
ਆਵਾ ਮੈਂ।
ਲਓ ਜੀ, ਸਾਡੇ ਗੈਸਟ ਆ ਗਏ ਆ।
ਕੌਣ?
ਉਹ
ਹਾਂ।
ਮਾਸੀ ਜੀ ਹੋਣੀ। ਰੁਕ ਜਾ, ਰੁਕ।
ਲੋ, ਮੈਂ ਚੀਜ਼ ਚੀਜ਼ ਦੀ ਦੇਖ ਵੇਖ ਲਾ।
ਕੱਚਾ ਵਾ ਮਨਜੋਤ।
ਆ। ਹਾਂਜੀ, ਦੁਬਾਰਾ ਤੋਂ ਬੇਕ ਕਰਨ ਲੱਗੇ ਹੁਣ।
ਹਾਂਜੀ, ਚਲੋ ਚੱਲ ਆ ਦਿਖਾ ਦਿਓ ਇੱਧਰ ਤੇ ਮੈਂ ਮਿਲ ਲਾਂ ਗੈਸਟ ਨੂੰ।
ਆਹ ਵੇਖੋ, ਇਹ ਮੈਨੂੰ ਤੇ ਕੱਲ ਦਾ ਹੀ ਬੜਾ ਹੋਣ ਡਿਆ ਸੀ। ਪਹਿਲਾਂ ਆਪਾਂ ਸੈਂਡਵਿਚ ਬਣਾ ਲਏ ਸੀ, ਉਹ ਬੜੇ ਸਵਾਦ ਬਣੇ ਸੀ। ਚਲੋ ਹੁਣ ਤੁਹਾਨੂੰ ਥੋੜੇ ਜਿਹੀ ਬਾਅਦ ਮਿਲਦੇ, ਬਿਲਕੁਲ ਹੀ ਥੋੜੇ। ਹੋ ਗਿਆ ਤਿਆਰ ਪੀਜ਼ਾ।
ਕੀਤਾ ਤਾਂ ਹੈਗਾ ਵਾ, ਵੇਖੋ ਹੁਣ ਕੀ ਬਣਦਾ ਵਾ।
ਉਹ ਪਹਿਲਾਂ ਸਗੋਂ ਸਵਾਦ ਬਣਿਆ ਸੀ।
ਪਹਿਲਾਂ ਸਵਾਦ ਬਣਿਆ ਸੀਗਾ।
ਹੂੰ।
ਪਹਿਲੇ ਦੀ ਤੁਹਾਨੂੰ ਕਿਸੇ ਨੂੰ ਅਸੀਂ ਵਿਖਾਈ ਨਹੀਂ ਉਹਦੀ
ਬਣਾਵਟ।
ਟੇਸਟ ਤੇ ਆ ਗਿਆ ਅਲੱਗ, ਇਹਨਾਂ ਦਾ ਚਾਚੂ ਆ ਗਿਆ। ਉਹ ਇਹ ਸਾਰੇ ਜਾਣੇ ਰਲ ਕੇ ਮੈਨੂੰ ਵੀ ਨਹੀਂ ਵਿਖਾ ਲਿਆ ਇਹਨਾਂ ਨੇ ਵੀ ਕਿੱਦਾਂ ਦਾ ਬਣਿਆ ਵਾ।
ਫੇਰ ਕੀ ਹੋਇਆ?
ਆਪ ਹੀ ਜਾਣਨ ਇਹ। ਚਲੋ ਜੀ, ਆ ਦੂਜੇ ਪੀਜ਼ੇ ਦੀ ਵੀ ਪਿਕ ਵਿਖਾ ਲਓ ਤੇ ਫਿਰ ਰੱਖੀਏ ਵਿੱਚ।
ਆਹ ਦੇਖੋ, ਨਾਲੇ ਗਾਇਸ ਤੁਸੀਂ ਗਾਇਸ ਵੀ ਤੁਸੀਂ ਹੁਣ ਦੱਸਿਓ ਵੀ ਪੀਜ਼ੇ ਉੱਤੇ ਪਹਿਲਾਂ ਹੀ ਮੈਲਟਡ ਚੀਜ਼ ਪਾਈ ਦੀ ਜਾਂ ਉਹਦੇ ਉੱਤੇ ਆਪ ਮੈਲਟ ਹੁੰਦੀ ਆ?
ਹਾਂ। ਆਪ ਹੀ ਮੈਲਟ ਹੁੰਦੀ ਆ।
ਕਈ ਕਈ ਇਸ ਤਰ੍ਹਾਂ ਕਰਦੇ ਆ ਵੀ ਪਹਿਲਾਂ ਮੈਲਟ ਕਰਕੇ ਨਾ ਫਿਰ ਉੱਪਰ ਪਾਉਂਦੇ ਆ।
ਤੁਸੀਂ ਸਾਰਿਆਂ ਨੂੰ ਦੱਸਿਓ ਵੀ ਚੀਜ਼ ਭਲਾ ਇਦਾਂ ਪਾਈ ਦੀ ਕਿ ਮੈਲਟ ਕਰਕੇ ਪਾਈ ਦੀ।
ਹਾਂਜੀ, ਦੱਸਿਓ ਤੁਸੀਂ। ਚੱਲ।
ਅੱਗੇ ਆਪਾਂ ਰੱਖ ਦਿੱਤਾ ਸੀਗਾ, ਇੱਧਰ ਵਿਖਾ ਵਿੱਚ।
ਹਾਂਜੀ।
ਅੱਗੇ ਆਪਾਂ ਰੱਖ ਦਿੱਤਾ ਸੀ ਤੇ ਉੱਤੇ ਜੇ ਉੱਤੋਂ ਉੱਤੋਂ ਪੱਕ ਗਿਆ, ਥੱਲਿਓਂ ਥੋੜਾ ਥੋੜਾ ਰਹਿ ਗਿਆ।
ਹਾਂਜੀ।
ਮੀਨਸ ਕਿ ਕੱਚਾ ਨਹੀਂ, ਕੂਲਾ ਸੀਗਾ।
ਹਾਂਜੀ। ਹੂੰ।
ਹੁਣ ਮੈਂ ਰੱਖਿਆ ਥੱਲੇ, ਨਾਲੇ ਮੈਂ ਐਰਕਾ ਰੱਖਿਆ ਜਾਲੀ ਤੇ, ਐਕਸਪੈਰੀਮੈਂਟ ਹੋਣ ਡਿਆ ਵਾ।
ਹੂੰ।
ਅੱਗੇ ਮੈਂ ਅੱਗੇ ਮੈਂ ਬਣਾਇਆ ਸੀ ਇਹਦੇ ਉੱਤੇ।
ਜਾਲੀ ਤੇ ਨਾਲੇ ਫਿਰ ਚਾਰੇ ਪਾਸੇ ਵੱਜੂਗਾ। ਹਾਂ।
ਆ ਇਹਨੂੰ ਗਰੀਸ ਕੀਤਾ ਮਤਲਬ ਕਿ ਹੁਣ ਮੈਂ ਰੱਖਿਆ ਜਾਲੀ ਤੇ, ਵੇਖੋ ਹੁਣ ਕੀ ਬਣਦਾ।
ਜਾਲੀ ਤੇ ਮੇਰੇ ਖਿਆਲ ਜ਼ਿਆਦਾ ਵਧੀਆ ਬਣਨਾ ਕਿਉਂਕਿ ਉੱਥੇ ਫਿਰ ਚਾਰੇ ਪਾਸਿਓਂ ਵੱਜਦਾ ਵਾ।
ਚਲੋ ਠੀਕ ਆ।
ਚੱਲ।